ਐਮਐਲਏ ਸਾਹਿਬ, ਤੁਸੀਂ ਕਮੇਟੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇੱਕ ਅੱਜ ਕੁਛ ਕੁ ਉਦਘਾਟਨ ਸੀ। ਇੱਕ ਤਾਂ ਮੇਨ ਇੱਕ ਕੁਛ ਕੁ ਮਸ਼ੀਨਰੀ ਮੰਗਾਈ ਹੈ ਜਿਹੜੀ ਹੌਦੀਆਂ ਸ਼ਹਿਰ ਦੇ ਵਿੱਚ ਸਾਫ਼ ਕਰਨ ਵਾਸਤੇ ਆਧੁਨਿਕ ਤਰੀਕੇ ਦੀਆਂ, ਜਿਨ੍ਹਾਂ 'ਚ ਕੈਮਰੇ ਲੱਗੇ ਹੋਏ ਨੇ। ਮੰਨ ਲਓ ਹੁਣ ਮੁਲਾਜ਼ਮ ਨੂੰ ਮਤਲਬ ਥੱਲੇ ਉਤਰ ਕੇ ਸਫਾਈ ਕਰਨ ਦੀ ਲੋੜ ਨਹੀਂ, ਇਹਨਾਂ ਦੇ ਨਾਲ ਹੀ ਸਾਰਾ ਕੁਛ ਹੋਇਆ ਕਰੂਗਾ। ਇੱਕ ਤਾਂ ਇਹਨਾਂ ਦਾ ਉਦਘਾਟਨ ਕੀਤਾ ਅਤੇ ਕੁਛ ਕੁ ਪੰਪ ਨੇ ਪਾਣੀ, ਜਿਵੇਂ ਕਿਤੇ ਪਾਣੀ ਗੰਦਾ ਖੜ੍ਹਾ ਕੱਢਣ ਵਾਸਤੇ, ਅਤੇ ਨਾਲ ਦੀ ਨਾਲ ਭਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਨਾ ਸ਼ਹਿਰ ਨਿਵਾਸੀਆਂ ਨੂੰ ਜਿਹੜੇ ਢਾਈ ਢਾਈ ਲੱਖ ਰੁਪਏ ਦੀ ਪ੍ਰਵਾਨਗੀਆਂ ਮਿਲੀ ਨੇ, ਉਹਦੇ ਜਿਹੜੇ ਪੱਤਰ ਨੇ ਉਹ ਵੰਡੇ ਨੇ। ਇਹ ਸਭ ਕੁਛ ਵੰਡ ਕੇ ਹਟੇ ਆ ਜੀ ਇਸ ਟਾਈਮ।
ਤੇ ਅੱਗੇ ਹੁਣ ਕੀ ਕਾਰਵਾਈ ਹੋਊਗੀ? ਅੱਗੇ ਦਾ ਕੀ ਤੁਸੀਂ ਬਣਾਇਆ
ਬਸ ਜਿਵੇਂ ਜਿਵੇਂ ਅੱਗੇ ਲੱਗੇ ਹੋਏ ਆ ਜੀ, ਜਿਹੜੀ ਸੇਵਾ ਦਿੱਤੀ ਨਿਭਾਉਣ ਲੱਗੇ ਹੋਏ ਆ, ਅਤੇ ਨਾਲ ਦੀ ਨਾਲ ਜੋ ਵੀ ਜਿਹੜੀ ਵੀ ਮਸ਼ੀਨਰੀ ਜ਼ਰੂਰਤ ਹੋਊ ਸ਼ਹਿਰ ਵਾਸਤੇ, ਸਰਕਾਰ ਹਰ ਟਾਈਮ ਹਾਜ਼ਰ ਬੈਠੀ ਹੈ।
ਇਸ ਤੋਂ ਬਾਅਦ ਐਮਐਲਏ ਸਾਹਿਬ ਆਏ ਸੀਗੇ ਕਮੇਟੀ 'ਚ, ਕੀ ਸਾਰਾ ਤੁਹਾਨੂੰ
ਇਹ ਸੀਗਾ ਜੀ, ਇੱਕ ਤਾਂ ਸਾਨੂੰ ਸੀਵਰੇਜ ਬੋਰਡ ਵੱਲੋਂ ਚਾਰ ਮਸ਼ੀਨਾਂ ਜਿਹੜੀਆਂ ਪ੍ਰਾਪਤ ਹੋਈਆਂ ਨੇ, ਜਿਹਦੇ ਵਿੱਚ ਦੋ ਮੱਡ ਪੰਪ ਨੇ, ਇੱਕ ਮਿਨੀ ਜੈਟਿੰਗ ਮਸ਼ੀਨ ਹੈ, ਇੱਕ ਬਕਟ ਮਸ਼ੀਨ ਹੈ। ਜਿਹੜੀ ਬਕਟ ਮਸ਼ੀਨ ਆ ਉਹ ਬੜੀ ਹਾਈਟੈਕ ਮਸ਼ੀਨ ਆ, ਉਹਦੇ ਵਿੱਚ ਸਕਰੀਨ ਲੱਗੀ ਹੋਈ ਹੈ, ਵਿੱਚ ਕੈਮਰਾ ਲੱਗਿਆ ਹੋਇਆ ਅਤੇ ਥੱਲੇ ਸਫਾਈ ਕਰਨ 'ਚ ਕਾਫੀ ਲਾਭਮੰਦ ਹੁੰਦੀ ਆ ਉਹ, ਕਿਉਂਕਿ ਕੈਮਰੇ ਦੀ ਮਦਦ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ ਬੇਸਿਕਲੀ ਬਲੋਕੇਜ ਹੈ ਕਿੱਥੇ ਹੈ। ਇਹ ਮਸ਼ੀਨਾਂ ਦੀ ਮਦਦ ਨਾਲ ਕਾਫੀ ਜਿਹੜੀ ਸੀਵਰੇਜ ਦੀ ਸਮੱਸਿਆ ਉਹ ਤੋਂ ਨਿਪਟਾਰਾ ਹੋਊਗਾ ਸ਼ਹਿਰ ਦੇ ਵਿੱਚ।
ਕੀ ਕਿਵੇਂ ਦਾ ਨਸ਼ਾ ਹੈ, ਕਿਹੜੀ ਚੀਜ਼ ਦਾ ਜ਼ਿਆਦਾ ਕਰੂਗੀ ਗੱਡੀ?
ਜਿਹੜੇ ਮੈਨ ਹੋਲ ਨੇ ਜੀ ਆਪਣੇ ਜਾਂ ਸੀਵਰ ਜਿੱਥੇ ਇੱਥੇ ਬਲੋਕ ਹੁੰਦਾ, ਕਿਉਂਕਿ ਜੈਟਿੰਗ ਮਸ਼ੀਨ ਵੀ ਹੈ, ਉਹਦੇ ਨਾਲ ਸੀਵਰ ਕਿਸੇ ਵੀ ਤਰ੍ਹਾਂ ਦੀ ਬਲੋਕੇਜ ਹੋਵੇ ਤਾਂ ਉਹ ਖੁੱਲ੍ਹ ਜਾਂਦਾ।
ਇਹ ਬਿਨਾਂ ਅਹ, ਜਿਵੇਂ ਮੰਨ ਲਓ ਵੀ ਅੱਗੇ ਇਨਸਾਨ ਵੜਦਾ ਸੀ, ਬੰਦਾ ਵੜਦਾ ਸੀ, ਉਹ ਬਿਨਾਂ ਉਹ
ਨਹੀਂ, ਬੰਦੇ ਪਹਿਲਾਂ ਵੀ ਮਨਾਹੀ ਆ ਬੰਦੇ ਨੂੰ ਤਾਂ ਵਿੱਚ ਵੜਨ ਤੋਂ, ਪਰ ਉਹਦੇ 'ਚ ਇਹ ਹੁੰਦਾ ਸੀ ਵੀ ਸਾਨੂੰ ਪਲੱਗ ਵਗੈਰਾ ਲਗਾ ਕੇ ਚੈੱਕ ਕਰਨਾ ਪੈਂਦਾ ਸੀ, ਅਤੇ ਹੁਣ ਕੈਮਰੇ ਦੀ ਮਦਦ ਨਾਲ ਜਾਣੀ ਉਹ ਜਿਹੜੀ ਆ ਉਹਦਾ ਸਮੱਸਿਆ ਦਾ ਹੱਲ ਹੋ ਜਾਊਗਾ, ਕਿਉਂਕਿ ਕੈਮਰਾ ਜਦੋਂ ਆਪਾਂ ਵਿੱਚ ਪਾਵਾਂਗੇ ਮੈਨ ਹੋਲ ਦੇ ਤੋਂ ਪਤਾ ਲੱਗ ਜੂ ਵੀ ਬਲੋਕੇਜ ਕਿੱਥੇ ਹੈ।
ਉਹ ਕੀ ਇਹਨਾਂ ਨੇ ਕੀਤਾ ਜੀ?
ਨਾਲ ਇੱਕ ਇਹ ਹੈ ਜੀ, ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਸਾਡੇ ਚੁਰਾਸੀ ਬੰਦੇ ਨੇ ਜਿਹੜੇ ਕਿ ਅਪਰੂਵ ਹੋਏ ਸੀਗੇ ਕੱਚੇ ਮਕਾਨਾਂ ਲਈ, ਅਤੇ ਜਿਨ੍ਹਾਂ ਦੇ ਕੱਚੇ ਮਕਾਨ ਨੇ ਉਹਨਾਂ ਨੂੰ ਐਲ ਓ ਆਈ ਅੱਜ ਇਸ਼ੂ ਕੀਤੀਆਂ ਗਈਆਂ ਨੇ ਅਤੇ ਢਾਈ ਲੱਖ ਰੁਪਈਆ ਉਹਨਾਂ ਨੂੰ ਮਿਲਣਾ ਮਿਲਣਾ ਉਹਨਾਂ ਨੂੰ ਉਹਦੇ ਹਿਸਾਬ ਨਾਲ ਆ ਜਿਵੇਂ ਜਿਵੇਂ ਉਹ ਆਪਣੀ ਕੰਸਟਰਕਸ਼ਨ ਸ਼ੁਰੂ ਕਰਨਗੇ। ਨਿਊਆਂ 'ਤੇ ਮਿਲਣਾ, ਫਿਰ ਲੈਂਟਰ ਲੈਵਲ 'ਤੇ ਮਿਲਣਾ, ਫਿਰ ਜਦੋਂ ਲੈਂਟਰ ਪੈ ਗਿਆ ਉਦੋਂ ਮਿਲਣਾ, ਜਦੋਂ ਘਰ ਪੂਰਾ ਕਰ ਲੈਣਗੇ ਉਦੋਂ ਮਿਲਣਾ। ਉਹ ਐਲ ਓ ਆਈਆਂ ਦੀ ਅਸੀਂ ਵੰਡ ਕੀਤੀ ਹੈ ਅਤੇ ਮੇਰੀ ਸਾਰੇ ਜਿਹੜੇ ਲਾਭਪਾਤਰੀ ਉਹਨਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਆਪਣਾ ਕੰਮ ਸ਼ੁਰੂ ਕਰਨ ਅਤੇ ਜਿਹੜੀ ਸਰਕਾਰ ਦੀ ਇਹ ਸਕੀਮ ਹੈ ਇਹਦਾ ਲਾਭ ਲਿਆ ਜਾਵੇ।